Operation Lotus, Operation Lotus part two, ਅਸਲ ਖੇਲਾ ਕੀ ਹੈ? ਸੰਗਰੂਰ ਹਲਕੇ ਤੋਂ ਐਮਐਲਏ ਆਮ ਆਦਮੀ ਪਾਰਟੀ ਦੀ NARINDER KAUR BHARAJ, ਉਹ ਇੱਕ ਮਾਸੂਮ ਜਿਹੀ ਬੱਚੀ, ਇੱਕ ਕੁੜੀ ਝੋਲਾ ਲੈ ਕੇ ਜਾ ਕੇ ਪੋਲਿੰਗ ਬੂਥ ਤੇ ਬੈਠ ਜਾਂਦੀ ਹੈ ਕਿ ਭਗਵੰਤ ਮਾਨ ਦੀ ਪੋਲਿੰਗ ਏਜੰਟ ਮੈਂ ਬਣਾਂਗੀ। ਲੋਕ ਸਭਾ ਦੀਆਂ ਪਹਿਲੀ ਵਾਰ ਲੜ ਰਹੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਦੇ ਉਸ ਸਮੇਂ ਦੀ ਚੋਣ ਤੇ ਪੂਰੇ ਪੰਜਾਬ ਦੇ ਵਿੱਚ NARINDER KAUR BHARAJ ਦਾ ਨਾਮ ਚਮਕਦਾ ਕਿ ਬੜੀ ਦਲੇਰ ਹਿੰਮਤ ਵਾਲੀ ਕੁੜੀ ਹੈ। ਆਮ ਆਦਮੀ ਪਾਰਟੀ ਦਾ ਹਿੱਸਾ ਬਣਦੀ ਹੈ, ਟਿਕਟ ਮਿਲਦੀ ਹੈ, ਚੋਣ ਲੜਦੀ ਹੈ ਤੇ ਸਭ ਤੋਂ ਛੋਟੀ ਉਮਰ ਦੀ ਐਮਐਲਏ ਵਜੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੀ ਹੈ। ਅਚਾਨਕ ਕੱਲ੍ਹ NARINDER KAUR BHARAJ Aam Aadmi party ਦੇ ਪ੍ਰਮੁੱਖ ਬੁਲਾਰੇ ਹੈ ਨਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ ਰਹੇ, ਉਹਨਾਂ ਦੇ ਨਾਲ ਵਿਚਰਦੇ ਰਹੇ ਬਲਤੇਜ ਪੰਨੂ, ਉਹ ਨਾਲ ਬੈਠਦੇ ਨੇ ਤੇ NARINDER KAUR BHARAJ ਸਿੱਧਾ ਇਹ ਦੋਸ਼ ਮੜ੍ਹਦੀ ਹੈ ਕਿ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ। NARINDER KAUR BHARAJ ਸਿੱਧਾ ਦੋਸ਼ ਮੜ੍ਹਦੀ ਹੈ nayabsinghsaini ਤੇ ਹਰਿਆਣਾ ਦੇ ਮੁੱਖ ਮੰਤਰੀ ਤੇ ਕਿ ਮੈਨੂੰ ਆਫਰ ਆਈ ਉਹਨਾਂ ਦੇ ਨਾਂ ਦੇ ਉੱਤੇ ਕਿ ਜੀ ਤੁਸੀਂ ਜੋ ਨਿੱਜੀ ਤੌਰ ਤੇ ਚਾਹੁੰਦੇ ਹੋ ਤੁਹਾਨੂੰ ਉਹ ਮਿਲੂ ਤੇ ਪਾਰਟੀ ਦੀ ਟਿਕਟ ਤਾਂ ਪੱਕੀ ਹੋਣਾ। NARINDER KAUR BHARAJ ਮੌਜੂਦਾ ਐਮਐਲਏ ਹੈ, ਐਮਐਲਏ ਦੀ ਟਿਕਟ ਦੇਣ ਦੀ ਉਹ ਬੀਜੇਪੀ ਗੱਲ ਕਰਦੀ ਹੈ। ਜਿਹੜੀ ਪਾਰਟੀ ਵੱਲੋਂ ਐਮਐਲਏ ਹੈਗੀ ਹੈ, ਜੋ ਉਸ ਪਾਰਟੀ 'ਚ ਉਹਨੂੰ ਦੁਬਾਰਾ ਟਿਕਟ ਮਿਲਣੀ ਹੈ, ਫਿਰ ਦੂਸਰੀ ਪਾਰਟੀ ਟਿਕਟ ਦੇਣ ਦੀ ਆਫਰ ਕਿਉਂ ਕਰ ਰਹੀ ਹੈ? ਕੀ ਬੀਜੇਪੀ ਨੇ ਕਿਸੇ ਕਮਜ਼ੋਰੀ ਦੇ ਆਧਾਰ ਤੇ ਉਦੋਂ ਤੱਕ ਪਹੁੰਚ ਕੀਤੀ ਹੈ ਕਿ ਬਾਈ ਤੁਹਾਡੀ ਆਹ ਕਮਜ਼ੋਰੀ ਹੈ, ਸਾਡੇ ਕੋਲ ਈਡੀ ਸੀਬੀਆਈ ਹੈਗੀ ਹੈ, ਤੁਹਾਡੇ ਮਗਰ ਲਾ ਦਾਂਗੇ? ਕੀ ਉਹਦੀ ਤਾਕਤ ਦੇਖ ਕੇ ਹੈਂ ਉਸ ਤੱਕ ਪਹੁੰਚ ਕੀਤੀ ਹੈ ਕਿ ਭਾਈ ਤੁਹਾਡੇ ਕੋਲ ਤਾਂ ਸਮਰੱਥਾ ਇੰਨੀ ਹੈ, ਲੋਕ ਤੁਹਾਡੇ ਨਾਲ ਇੰਨੇ ਨੇ, ਤੁਹਾਡੇ ਹਲਕੇ 'ਚ ਤਾਂ ਤੁਹਾਡਾ ਹੀ ਨਾਂ ਗੂੰਜਦਾ, ਲੋਕ ਮਾਲਾ ਜਪਦੇ ਨੇ, ਤੁਸੀਂ ਤਾਂ ਜਿੱਤੇ ਪਏ ਹੋ, ਸਾਡੇ ਕੰਨੀ ਆ ਜਾਓ, ਹੈਂ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਪੰਜਾਬ 'ਚ ਵੀ ਅਸੀਂ ਬਣਾਉਣ ਜਾ ਰਹੇ, ਇਸ ਲਈ ਪਹੁੰਚ ਕੀਤੀ ਹੈ? ਜਾਂ ਬੀਜੇਪੀ ਨੂੰ ਇਹ ਪਤਾ ਲੱਗਾ ਕਿ NARINDER KAUR BHARAJ ਦੇ ਪਾਰਟੀ ਦੇ ਅੰਦਰ, ਹਾਈ ਕਮਾਂਡ ਦੇ ਅੰਦਰ ਭਗਵੰਤ ਮਾਨ ਨਾਲ, ਦਿੱਲੀ ਵਾਲੀ ਟੀਮ ਨਾਲ ਛੱਤੀ ਦਾ ਅੰਕੜਾ ਹੋ ਗਿਆ? ਇਹ ਕਾਰਨ ਹੈ? ਕਿਹੜਾ ਕਾਰਨ ਹੈ ਜਨਾਬ? ਔਰ ਦੂਸਰੇ ਪਾਸੇ ਰਾਜਨੀਤਿਕ ਗਿਣਤੀ ਮਿਣਤੀ ਦੇ ਹਿਸਾਬ ਨਾਲ ਜੇ ਸਮਝਣਾ ਹੋਵੇ ਤਾਂ ਅੱਜ ਇੱਕ ਐਮਐਲਏ ਨੂੰ ਲਿਜਾ ਕੇ ਜਦੋਂ ਦਲ ਬਦਲੀ ਦਾ ਨਿਯਮ ਲੱਗਣਾ ਤੇ ਜੇ ਤਾਂ ਬੰਦਾ ਆਮ ਆਦਮੀ ਪਾਰਟੀ 'ਚ ਆਵੇ ਫਿਰ ਤਾਂ ਚੋਣ ਨਾ ਕਰਾਈਏ। ਡਾਕਟਰ ਸੁੱਖੀ ਵਾਲਾ ਮਾਮਲਾ ਸਭ ਦੇ ਸਾਹਮਣੇ ਹੈ ਕਿ ਅਕਾਲੀ ਦਲ ਚੋਂ ਇੱਧਰ ਆ ਗਏ, ਚੇਅਰਮੈਨ ਬਣ ਗਏ, ਚੋਣ ਨਹੀਂ। ਜੇ ਆਮ ਆਦਮੀ ਪਾਰਟੀ ਦਾ ਛੱਡ ਕੇ ਜਾਊਗਾ ਵੀ ਅਗਲੇ ਤਾਂ ਜਦੇ ਪਾਰਟੀ ਚੋਂ ਕੱਢਣਗੇ।
ਸੋ ਇਸ ਲਈ ਫਿਰ ਜਿਮਨੀ ਚੋਣ ਹੋਊਗੀ। ਮਤਲਬ ਭਾਰਤੀ ਜਨਤਾ ਪਾਰਟੀ ਨੇ ਇੱਕ ਸੀਟ ਲਈ ਜਿਮਨੀ ਚੋਣ ਲੜ ਕੇ ਕਰਨਾ ਕੀ ਹੈ ਜੀ? ਸਰਕਾਰ ਬਣ ਜੂ। ਜਾਂ ਫਿਰ ਉਹਨਾਂ ਨੇ ਇੰਨੇ ਖਰੀਦਣ ਦੀ ਕੋਸ਼ਿਸ਼ ਕੀਤੀ ਕਿ ਉਹ ਸਰਕਾਰ ਡੇਗਣ ਵਾਲੀ ਪੋਜੀਸ਼ਨ 'ਚ ਨੇ ਤੇ ਕੱਲੀ NARINDER KAUR BHARAJ ਹੀ ਸੱਚੀ ਸਾਹਮਣੇ ਆਈ, ਬਾਕੀ ਚੁੱਪ ਕਰਕੇ ਬੈਠੇ ਨੇ ਅੰਦਰ, ਬਾਕੀ ਵਿਕਣ ਨੂੰ ਤਿਆਰ ਨੇ ਜਿਹੜੇ ਨਹੀਂ ਬੋਲੇ। ਤੇ ਇਹ ਰਾਜਨੀਤਿਕ ਤੌਰ ਤੇ ਜੇ ਸਮਝਣਾ ਹੋਵੇ ਤਾਂ ਸਥਿਤੀ ਇਹ ਹੈ ਕਿ ਭਾਈ NARINDER KAUR BHARAJ party ਦੇ ਵਿੱਚ ਹੁਣ ਕਾਫੀ ਤਣਾਅ ਦੇ ਵਿੱਚੋਂ ਗੁਜ਼ਰ ਰਹੀ ਹੈ, ਕਾਫੀ ਔਖਾਈ ਦੇ ਵਿੱਚੋਂ ਗੁਜ਼ਰ ਰਹੀ ਹੈ। ਇੱਕ ਪਾਸੇ ਉਹਦਾ ਆਪਣਾ ਹਲਕਾ, ਹਲਕੇ ਦੇ ਵਿੱਚ ਕਦੇ ਟਰੱਕ ਯੂਨੀਅਨ ਦਾ ਪੇਚ ਫਸਦਾ, ਕਦੇ ਵਕੀਲਾਂ ਨਾਲ ਮਸਲਾ ਬਣਦਾ, ਕਦੇ ਗਰਾਊਂਡ ਤੇ ਕੰਮ ਕਰਨ ਦਾ ਮਸਲਾ ਬਣਦਾ, ਕਦੇ ਲੋਕ ਇਸ ਗੱਲ ਤੋਂ ਔਖੇ ਨੇ ਕਿ ਕੱਲ੍ਹ ਤੱਕ ਤਾਂ ਸਕੂਟਰੀ ਤੇ ਫਿਰਦੀ ਸੀ, ਅੱਜ ਦੇਖ ਲਓ ਕਿਵੇਂ ਲਾਲ ਲਸ਼ਕਰ ਲੈ ਕੇ ਫਿਰਦੀ ਹੈ, ਲੋਕਾਂ ਨਾਲ ਕਿਵੇਂ ਬੋਲਦੀ ਹੈ ਜੀ, ਹੈ ਨਾ, ਇਸ ਲਈ ਹੈ। ਜਾਂ ਫਿਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਹਾਈ ਕਮਾਂਡ ਜਿਹੜਾ ਤੈਅ ਕੀਤਾ ਕਿ ਚਾਲੀ ਪੰਜਾਹ ਦੀ ਟਿਕਟ ਕੱਟਣੀ ਹੈ ਤੇ ਉਹਦੇ ਵਿੱਚ NARINDER KAUR BHARAJ ਦਾ ਵੀ ਨਾਂ ਆ ਰਿਹਾ। ਬਿਲਕੁਲ ਜੀ, ਜੇ ਆਪਾਂ ਮੰਨ ਲਈਏ ਕਿ ਚਾਲੀ ਟਿਕਟਾਂ ਕੱਟਣੀਆਂ ਤੇ ਜੇ ਆਪਾਂ ਇਹ ਵੀ ਮੰਨ ਲਈਏ ਕਿ ਇੱਕ ਸੌ ਸਤਾਰਾਂ ਚੋਂ ਚਾਲੀ ਕੱਟਣੀਆਂ, ਤੇ ਫਿਰ ਜਿਹੜੇ ਨਹੀਂ ਜਿੱਤੇ ਜੇ ਉਹ ਨਵੇਂ ਚਿਹਰੇ ਆਉਣਗੇ ਉੱਥੇ ਵੀਹ ਬਾਈ ਸੀਟਾਂ ਦੇ ਉੱਤੇ, ਤਾਂ ਇਹਦਾ ਮਤਲਬ ਜਿਹੜੇ ਜਿੱਤੇ ਨੇ ਉਹਨਾਂ ਚੋਂ ਵੀ ਵੀਹ ਬਾਈ ਦੀਆਂ ਕੱਟ ਹੋਣਗੀਆਂ ਤੇ ਜਿੱਤਿਆਂ ਚੋਂ ਫਿਰ NARINDER KAUR BHARAJ ਦਾ ਨਾਮ ਵੀ ਉੱਠੇਗਾ। ਇਸ ਲਈ ਕਿ ਹਾਈ ਕਮਾਂਡ ਤੇ ਦਬਾਅ ਬਣਾਇਆ ਜਾ ਸਕੇ ਕਿ ਵੀ ਦੇਖੋ ਮੈਨੂੰ ਤਾਂ ਟਿਕਟ ਬੀਜੇਪੀ ਵੀ ਦੇਣ ਨੂੰ ਫਿਰਦੀ ਹੈ, ਸੋਚ ਲਓ ਜੇ ਤੁਸੀਂ ਦਓਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਉੱਧਰ ਚੱਲੀ। ਕੀ ਇਹ ਦਬਾਅ ਬਣਾਉਣ ਦੀ ਖੇਡ ਹੈ? ਕੀ ਇਹ ਹਾਈ ਕਮਾਂਡ ਨੂੰ ਡਰਾਉਣ ਦੀ ਖੇਡ ਹੈ? ਜਾਂ ਕਿਤੇ ਨਾ ਕਿਤੇ ਇਹ ਸੱਚਮੁੱਚ ਮਿਸ਼ਨ ਲੋਟਸ ਟੂ ਹੈ? ਹੁਣ ਇੱਕ ਪਾਸੇ NARINDER KAUR BHARAJ ਵਾਲਾ ਮਾਮਲਾ, ਦੂਸਰੇ ਪਾਸੇ ਸਮੁੱਚੀ ਪਾਰਟੀ ਦਾ ਵਰਤਾਰਾ ਹੈ। ਸਮੁੱਚੀ ਪਾਰਟੀ ਦੇ ਨਜ਼ਰੀਏ ਤੋਂ ਜੇ ਦੇਖਣਾ ਹੋਵੇ ਤਾਂ ਇਹ ਚਾਰ ਸਾਲਾਂ ਦਰਮਿਆਨ ਇਹ ਦੂਜਾ ਗੇੜ ਹੈ ਜਦੋਂ ਕਿਹਾ ਜਾ ਰਿਹਾ ਜੀ ਕਿ ਮਿਸ਼ਨ ਲੋਟਸ ਚਲਾਇਆ ਜਾ ਰਿਹਾ, ਪਾਰਟ ਟੂ। ਵੈਸੇ ਪਾਰਟ ਟੂ ਉਹ ਜਿਵੇਂ ਫਿਲਮ ਆਉਂਦੀ ਹੈ ਨਾ, ਹਰ ਚੀਜ਼ ਦਾ ਦੂਸਰਾ ਵਰਜਨ, ਉਸੇ ਤਰ੍ਹਾਂ ਇਹ ਸਰਕਾਰ ਦੇ ਵਿੱਚ ਹਰ ਚੀਜ਼ ਦਾ ਪਾਰਟ ਟੂ ਜ਼ਰੂਰ ਆਉਂਦਾ। ਆ ਜੀ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਗੇੜ, ਆ ਜੀ ਆਪਰੇਸ਼ਨ ਪ੍ਰਹਾਰ ਦਾ ਦੂਜਾ ਗੇੜ ਫਿਰ ਬਹੱਤਰ ਘੰਟਿਆਂ ਲਈ, ਆ ਜੀ ਸਿੱਖਿਆ ਕ੍ਰਾਂਤੀ ਸਿਹਤ ਕ੍ਰਾਂਤੀ ਦਾ ਦੂਜਾ ਗੇੜ, ਤੇ ਹੁਣ ਮਿਸ਼ਨ ਲੋਟਸ ਦਾ ਦੂਜਾ ਗੇੜ। ਇਹ ਸ਼ਬਦ ਚੋਣ ਕਰਨ ਦੀ ਮਹਾਰਤ ਕੇਜਰੀਵਾਲ ਤੇ ਉਹਦੀ ਟੀਮ ਕੋਲ ਹੈਗੀ ਆ, ਖਾਸੇ ਕੰਮ ਇਸੇ ਤੇ ਲਾਏ ਨੇ। ਸੋ ਇਸ ਲਈ ਅਪਰੇਸ਼ਨ ਲੋਟਸ ਜਦੋਂ ਦਿੱਲੀ ਕਿਸਾਨ ਅੰਦੋਲਨ ਸੀ, ਕਿਸਾਨ ਅੰਦੋਲਨ ਦੇ ਵਿੱਚ ਇੱਕ ਵਿਅਕਤੀ ਜਿਹੜਾ ਇੱਕ ਲੀਡਰ ਦੇ ਨਾਲ ਵਿਚਰਦਾ ਸੀ, ਹਰਿਆਣੇ ਦੇ ਨਾਲ ਸੰਬੰਧਿਤ, ਕਰਨਾਲ ਦੇ ਨਾਲ ਸੰਬੰਧਿਤ, ਉਹ ਕਾਰੋਬਾਰੀ ਨੌਜਵਾਨ ਹੁਣ ਇਸ ਦੁਨੀਆ 'ਚ ਨਹੀਂ ਰਿਹਾ। ਉਸ ਦੀਆਂ ਵੀਡੀਓ ਜਨਤਕ ਤੌਰ ਤੇ ਪਈਆਂ ਨੇ, ਉਹ ਸਵਾਲ ਕਰਦੀਆਂ ਨੇ ਕੁਝ, ਉਹ ਸਵਾਲਾਂ ਦੇ ਜਵਾਬ ਅੱਜ ਫੇਰ ਉੱਥੇ ਹੀ ਖੜੇ ਨੇ। ਸਵਾਲ ਕੀ ਹੈ? ਉਹ ਸਵਾਲ ਇਹ ਹੈ, ਉਹ ਕਹਿੰਦੇ ਵੀ ਜਦੋਂ ਦਿੱਲੀ 'ਚ ਪਹਿਲੀ ਵਾਰ ਕੇਜਰੀਵਾਲ ਹੋਰਾਂ ਦੀ ਸਰਕਾਰ ਬਣੀ, ਪਾਰਟੀ ਬਣੀ, ਸਰਕਾਰ ਮਤਲਬ ਐਮਐਲਏ ਜਿੱਤ ਗਏ, ਤੇ ਅਸੀਂ ਥੱਕ ਹਾਰ ਕੇ, ਟੁੱਟ ਹਾਰ ਕੇ ਨਤੀਜਿਆਂ ਤੋਂ ਬਾਅਦ ਘਰਾਂ ਨੂੰ ਪਰਤ ਰਹੇ ਹਾਂ, ਤੇ ਸਾਨੂੰ ਨਿਰਦੇਸ਼ ਆਉਂਦਾ ਕਿ ਫਟਾਫਟ ਦਿੱਲੀ ਨੂੰ ਵਾਪਸ ਮੁੜੋ, ਤੇ ਅਸੀਂ ਦਿੱਲੀ ਨੂੰ ਫਿਰ ਗੱਡੀਆਂ ਮੋੜ ਲੈਂਦੇ ਹਾਂ। ਤੇ ਕਹਿੰਦੇ ਥੋੜੀ ਦੇਰ ਅੱਗੇ ਜਾਣ ਤੋਂ ਬਾਅਦ ਸਾਨੂੰ ਫੋਨ ਆਉਂਦਾ ਕਿ ਕਿੱਥੇ ਪਹੁੰਚੇ? ਅਸੀਂ ਕਿਹਾ ਫਲਾਣੀ ਥਾਂ ਤੇ। ਕਹਿੰਦੇ ਇੱਥੇ ਆ ਗੱਡੀ ਮਿਲੂਗੀ, ਇੱਥੋਂ ਸਿਮ ਲੈ ਲਓ। ਅਸੀਂ ਕਹਿੰਦੇ ਇੱਕ ਥਾਂ ਰੁਕਦੇ ਹਾਂ, ਸਿਮ ਲੈਂਦੇ ਹਾਂ। ਸਾਨੂੰ ਨਵਾਂ ਸਿਮ ਪਾ ਕੇ ਫੋਨ ਦੇ ਵਿੱਚ ਐਮਐਲਏ ਦੀ ਸੂਚੀ ਦਿੱਤੀ ਜਾਂਦੀ ਹੈ ਕਿ ਆਹ ਆਪਣੇ ਐਮਐਲਏ ਬਣੇ ਨੇ, ਇਹਨਾਂ ਨੂੰ ਫੋਨ ਕਰਕੇ ਕਹੋ ਕਿ ਅਸੀਂ ਬੀਜੇਪੀ ਵੱਲੋਂ ਬੋਲ ਰਹੇ ਹਾਂ, ਤੁਹਾਨੂੰ ਇੰਨੇ ਦੀ ਆਫਰ ਕਰਦੇ ਹਾਂ, ਸਾਡੇ ਵਾਲੇ ਪਾਸੇ ਆ ਜਾਓ। ਕਿ ਆ ਕਹਿੰਦੇ ਸਾਨੂੰ ਇਹ ਕਿਹਾ ਕਿ ਆਪਾਂ ਚੈੱਕ ਕਰਨੇ ਆ ਕਿ ਆਪਣੇ ਇਮਾਨਦਾਰ ਕਿੰਨੇ ਸੱਚੇ ਨੇ, ਕਿੰਨੇ ਲੋਕਾਂ ਲਈ ਖੜਨਗੇ। ਕਹਿੰਦੇ ਸਾਨੂੰ ਇਹ ਬਣਾ ਕੇ, ਤੇ ਕਹਿੰਦੇ ਉਸ ਸਮੇਂ ਸਾਨੂੰ ਸਾਰਾ ਕੁਝ ਸਹੀ ਲੱਗਦਾ ਸੀ ਕਿ ਪਾਰਟੀ ਤਾਂ ਬਹੁਤ ਇਖਲਾਕੀ ਤੌਰ ਤੇ ਵਾਜਬ ਹੈ, ਇਸ ਲਈ ਕਹਿੰਦੇ ਕਿ ਅਸੀਂ ਉਹਨਾਂ ਦੀ ਗੱਲ ਤੇ ਇਤਬਾਰ ਕੀਤਾ ਤੇ ਅਸੀਂ ਕਹਿੰਦੇ ਐਮਐਲਏ ਨੂੰ ਫੋਨ ਕਰਨੇ ਸ਼ੁਰੂ ਕੀਤੇ ਕਿ ਜੀ ਆਹ ਤੁਹਾਡੇ ਲਈ ਆਫਰ ਹੈ ਜੀ, ਤੁਸੀਂ ਆਉਣਾ ਚਾਹੁੰਦੇ ਹੋ ਜੀ। ਕਹਿੰਦੇ ਉਹ ਇਨਕਾਰ ਕਰੀ ਗਏ ਤੇ ਅਸੀਂ ਫੋਨ ਕਰੀ ਗਏ। ਅਸੀਂ ਪੂਰੀ ਸੂਚੀ ਨਿਬੇੜ ਕੇ ਤੇ ਕਹਿੰਦੇ ਜਦੋਂ ਦਿੱਲੀ ਤੱਕ ਪਹੁੰਚੇ ਤੋਂ ਪਹਿਲਾਂ ਕਿਹਾ ਕਿ ਭੁੱਖ ਲੱਗੀ ਹੈ ਕਿਤੇ, ਚੱਲ ਰੁੱਕ ਕੇ ਢਾਬੇ ਤੇ ਖਾ ਲਈਏ। ਤੁਸੀਂ ਢਾਬੇ ਤੇ ਕਹਿੰਦੇ ਕੁਝ ਖਾਣ ਬੈਠੇ, ਸਾਹਮਣੇ ਟੈਲੀਵਿਜ਼ਨ ਤੇ ਚੱਲੇ ਆਮ ਆਦਮੀ ਪਾਰਟੀ ਕੇ ਇਤਨੇ ਐਮਐਲਏ ਕੋ ਬੀਜੇਪੀ ਨੇ ਖਰੀਦਣੇ ਕੀ ਕੋਸ਼ਿਸ਼। ਉਹ ਕਹਿੰਦੇ ਸਾਡੀ ਪਾਰਟੀ ਨੂੰ ਇਹ ਗੱਲ ਲੀਕ ਕੀਤੀ ਤੇ ਇਹਨੂੰ ਇਹ ਨੈਰੇਟਿਵ ਬਣਾਇਆ। ਹੁਣ ਇਹ ਇਹ ਵੀਡੀਓ, ਇਹ ਸਾਰਾ ਕੁਝ ਪਿਆ ਹੈ ਸੋਸ਼ਲ ਮੀਡੀਆ ਦੇ ਉੱਤੇ। ਸੋ ਇਸ ਲਈ ਇਹ ਵਰਤਾਰੇ ਨੇ ਸਵਾਲ ਖੜਾ ਕੀਤਾ। ਹੁਣ ਪੰਜਾਬ ਦੇ ਵਿੱਚ ਇਹ ਚਾਰ ਸਾਲਾਂ ਦਰਮਿਆਨ ਜਦੋਂ ਅਪਰੇਸ਼ਨ ਲੋਟਸ ਦੇ ਨਾਂ ਦੇ ਉੱਤੇ ਪਹਿਲਾ ਮਾਮਲਾ ਸਾਹਮਣੇ ਆਉਂਦਾ ਤਾਂ ਬਾਰਾਂ ਦੇ ਕਰੀਬ ਐਮਐਲਏ ਦੇ ਨਾਮ ਆਉਂਦੇ ਜੀ ਕਿ ਇਹਨਾਂ ਨੂੰ ਖਰੀਦਣ ਦੀ ਕੋਸ਼ਿਸ਼, ਪੰਤਾਲੀ ਲੱਖ, ਬਿਆਲੀ ਲੱਖ, ਚਾਲੀ ਲੱਖ, ਪਤਾ ਨਹੀਂ ਕਿੰਨੀਆਂ ਗੱਲਾਂ ਆਉਂਦੀਆਂ। ਤੇ ਉਹਦੇ ਵਿੱਚ ਵੱਡੇ ਵੱਡੇ ਨਾਮ, ਪ੍ਰਿੰਸੀਪਲ ਬੁੱਧਰਾਮ ਦਾ ਨਾਮ ਵੀ ਆਉਂਦਾ ਹੈ ਨਾ, ਮਨਜੀਤ ਸਿੰਘ ਬਿਲਾਸਪੁਰ ਦਾ ਨਾਮ ਵੀ ਆਉਂਦਾ, ਲਾਭ ਸਿੰਘ ਉਗੋਕੇ ਦਾ ਨਾਮ ਵੀ ਆਉਂਦਾ ਹੈ, ਦਿਨੇਸ਼ ਚੱਡੇ ਦਾ ਨਾਮ ਵੀ ਆਉਂਦਾ ਹੈ, ਉਹਦੇ ਵਿੱਚ ਕੁਲਵੰਤ ਹੈ ਨਾ ਉਹਦਾ ਪੰਡੋਰੀ ਦਾ ਨਾਮ ਵੀ ਆਉਂਦਾ, ਰਮਨ ਅਰੋੜੇ ਦਾ ਨਾਮ ਵੀ ਆਉਂਦਾ ਹੈ ਨਾ, ਰਜਨੀਸ਼ ਦਹੀਆ ਦਾ ਨਾਮ ਵੀ ਆਉਂਦਾ ਹੈ, ਤੇ ਉਹਦੇ ਵਿੱਚ ਬਲਜਿੰਦਰ ਕੌਰ ਦਾ ਜ਼ਿਕਰ ਵੀ ਹੈ, ਨਰਿੰਦਰ ਭਰਾਜ ਦਾ ਵੀ ਨਾਮ ਦਾ ਜ਼ਿਕਰ ਹੈ, ਸ਼ੀਤਲ ਅੰਗੁਰਾਲ ਵੀ ਹੈ। ਇਹ ਦਰਜਨ ਦੇ ਕਰੀਬ ਐਮਐਲਏ ਸਾਹਮਣੇ ਆ ਕੇ ਕਹਿੰਦੇ ਜੀ ਕਿ ਸਾਨੂੰ ਜੀ ਆਫਰ ਆ ਰਹੀ ਹੈ, ਸਾਨੂੰ ਸੌਦਾ ਆ ਰਿਹਾ।
ਉਸ ਦਿਨ ਵੀ ਸਵਾਲ ਸੀ, ਇਹ ਅੱਜ ਵੀ ਸਵਾਲ ਹੈ। NARINDER KAUR BHARAJ ਹੋਰਾਂ ਨੇ ਅੱਜ ਇਹ ਦਮ ਭਰ ਕੇ ਕਿਹਾ ਕਿ ਮੇਰੇ ਤੱਕ ਪਹੁੰਚ ਕੀਤੀ ਗਈ ਨਾਇਬ ਸਿੰਘ ਸੈਣੀ ਦੇ ਨਾਂ ਦੇ ਉੱਤੇ ਕਿ ਜੀ ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ, ਤੁਹਾਨੂੰ ਪਾਰਟੀ 'ਚ ਲਿਜਾਣਾ ਚਾਹੁੰਦੇ ਨੇ, ਤੁਹਾਨੂੰ ਐਮਐਲਏ ਦੀ ਟਿਕਟ ਦੇਣਾ ਚਾਹੁੰਦੇ ਨੇ ਤੇ ਜੋ ਚਾਹੋਗੇ ਉਹ ਮਿਲ ਜੂ, ਨਿੱਜੀ ਤੌਰ ਤੇ ਜੋ ਚਾਹੋਗੇ ਉਹ ਮਿਲ ਜੂ ਤੇ ਟਿਕਟ ਵੀ ਪੱਕੀ ਹੈ। ਹੁਣ ਉਹ ਕਹਿੰਦੇ ਜੀ ਸਾਨੂੰ ਸੰਗਰੂਰ ਦਾ ਇੱਕ ਬੀਜੇਪੀ ਦਾ ਲੀਡਰ ਹੈ, ਵਿਚੋਲੀਆ ਜੀ, ਉਹ ਉਹ ਪੰਜਾਬ ਦੇ ਪੱਧਰ ਦਾ ਲੀਡਰ ਹੈ, ਉਹਨੇ ਪਹੁੰਚ ਕੀਤੀ ਹੈ ਵੀ ਉਹਨੇ ਫੋਨ ਤੇ ਵੀ ਗੱਲਾਂ ਕੀਤੀਆਂ, ਮਿਲਣ ਵੀ ਆਇਆ। ਵੀ ਫੋਨ ਦੀਆਂ ਗੱਲਾਂ ਰਿਕਾਰਡ ਕੀਤੀਆਂ ਹੋਣਗੀਆਂ ਤੁਸੀਂ, ਤੁਹਾਨੂੰ ਤਾਂ ਪਹਿਲੇ ਦਿਨ ਪਾਠ ਇਹ ਪੜ੍ਹਾਇਆ ਜਾਂਦਾ ਕਿ ਰਿਕਾਰਡਿੰਗ ਕਰਕੇ ਰੱਖਣੀ ਹੈ। ਦੂਜਾ, ਤੁਹਾਨੂੰ ਇਹ ਵੀ ਕਿਹਾ ਜਾਂਦਾ ਕਿ ਬਈ ਜੇ ਘਰੇ ਆਇਆ ਵੀਡੀਓ ਹੈ ਤਾਂ ਉਹਦੀ ਕਲਿੱਪ ਹੋਣੀ ਚਾਹੀਦੀ, ਚਲੋ ਉਹ ਨਹੀਂ ਤਾਂ ਕੈਮਰਿਆਂ ਦੀ ਫੁਟੇਜ ਤਾਂ ਹੋਣੀ, ਗੇਟ 'ਚ ਆਉਂਦਾ ਗੇਟ 'ਚੋਂ ਜਾਂਦਾ। ਇਸੇ ਤਰ੍ਹਾਂ ਉਸ ਸਮੇਂ ਜਿਹੜੇ ਐਮਐਲਏਆਂ ਨੇ ਆ ਬਾਰਾਂ ਦੇ ਕਰੀਬ ਐਮਐਲਏਆਂ ਚੋਂ ਸ਼ੀਤਲ ਅੰਗੁਰਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਬਾਕੀਆਂ ਨੇ ਪ੍ਰੈਸ ਕਾਨਫਰੰਸ ਕੀਤੀ, ਐਫ ਆਈ ਆਰ ਦਰਜ ਕਰਾਈ, ਹਰਪਾਲ ਚੀਮਾ ਵਫਦ ਲੈ ਕੇ ਡੀਜੀਪੀ ਕੋਲ ਗਏ ਕਿ ਜੀ ਸਾਡੇ ਤਾਂ ਐਮਐਲਏ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ, ਜਾਂਚ ਖੋਲਤੀ, ਵਿਜੀਲੈਂਸ ਨੂੰ ਦੇਤੀ। ਕਿੱਥੇ ਹੈ ਜੀ ਉਹ ਜਾਂਚ? ਕੀ ਬਣਿਆ ਜੀ ਉਹ? ਕਿਹਨੇ ਕਿਹਨੇ ਪਹੁੰਚ ਕੀਤੀ ਸੀ, ਕਿੰਨੇ 'ਚ ਪਹੁੰਚ ਕੀਤੀ ਸੀ? ਇਹਦੇ ਨਾਲ ਬੀਜੇਪੀ ਨੂੰ ਕਲੀਨ ਚਿੱਟ ਨਹੀਂ ਮਿਲਦੀ, ਪਰ ਤੁਸੀਂ ਉਹ ਮਾਮਲਾ ਸਾਹਮਣੇ ਕਿਉਂ ਨਹੀਂ ਲਿਆਏ? ਲੋਕਾਂ ਦੇ ਮਨਾਂ ਨੂੰ ਇਹ ਗੱਲ ਲੱਗ ਜਾਂਦੀ ਹੈ ਕਿ ਬੀਜੇਪੀ ਜੇ ਸੌਦੇ ਕਰਦੀ ਹੈ, ਉਹਦੀ ਇਹ ਰਾਜਨੀਤੀ ਦਾ ਇੱਕ ਤਰੀਕਾ ਹੈਗਾ। ਪਰ ਸਵਾਲ ਇਹ ਹੈ ਕਿ ਉਸ ਦਿਨ ਵੀ ਤੇ ਅੱਜ ਵੀ ਤੁਸੀਂ ਉਹ ਤੱਥ ਪੂਰੀ ਤਰ੍ਹਾਂ ਸਾਹਮਣੇ ਕਿਉਂ ਨਹੀਂ ਰੱਖ ਰਹੇ? ਇਹਦੇ ਵਿੱਚ ਓਹਲਾ ਕੀ ਹੈ? ਤੇ NARINDER KAUR BHARAJ ਵਾਲੇ ਮਾਮਲੇ ਦੇ ਵਿੱਚ ਇਹ ਟਿਕਟ ਪੱਕੀ ਕਰਨ ਵਾਲੀ ਕਵਾਇਦ ਹੈ, ਸੀਟ ਬਚਾਉਣ ਵਾਲੀ ਕਵਾਇਦ ਹੈ, ਅਪਰੇਸ਼ਨ ਲੋਟਸ ਤਹਿਤ ਕਿਹੜਾ ਖੇਲਾ ਕਰਨ ਦੀ ਕਵਾਇਦ ਹੈ, ਆਪਣੀਆਂ ਨਲਾਇਕੀਆਂ, ਸਰਕਾਰ ਦੀਆਂ ਕਮਜ਼ੋਰੀਆਂ, ਲੋਕ ਵਿਰੋਧੀ ਫੈਸਲੇ ਕਿਹਨਾਂ ਨੂੰ ਲੁਕਾਉਣ ਦੀ ਕਵਾਇਦ ਹੈ? ਇਹ ਸਵਾਲ ਵੱਡਾ ਖੜਾ ਹੈ।